dainiksavera ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। punjabi ਗਾਇਕ Karan Aujla ਹਮੇਸ਼ਾ ਆਪਣੇ ਗਾਣਿਆਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਕੁਝ-ਕੁਝ ਵਿਵਾਦਾਂ ਨੂੰ ਲੈ ਕੇ ਵੀ ਸੁਰਖੀਆਂ ਵਿੱਚ ਰਹਿੰਦੇ ਨੇ ਔਰ ਬੀਤੇ ਦਿਨੀ ਉਹਨਾਂ ਦੀ ਇੱਕ ਸ਼ੂਟਿੰਗ ਦੌਰਾਨ ਕਾਰ ਦਾ ਐਕਸੀਡੈਂਟ ਹੋਇਆ ਸੀ, ਉਦੋਂ ਸੁਰਖੀਆਂ 'ਚ ਆਏ ਸੀ, ਪਰ ਫਿਰ ਇੱਕ ਵਾਰ ਉਹ ਸੁਰਖੀਆਂ ਤੋਂ ਆ ਗਏ ਨੇ। ਦਰਅਸਲ ਬਹੁਤ ਸਾਰੇ ਐਸੇ ਘੱਟ ਲੋਕ ਨੇ ਜਿਹੜੇ ਜਾਣਦੇ ਹੋਣਗੇ ਕਿ Karan Aujla Khanna ਨੇੜਲੇ ਪਿੰਡ ਘੁਰਾਲਾ ਦੇ ਰਹਿਣ ਵਾਲੇ ਨੇ। ਸੋ Karan Aujla ਦੇ ਵੱਲੋਂ ਇੱਕ ਵੱਡੀ ਦਰਿਆਦਿਲੀ ਦਿਖਾਈ ਗਈ ਹੈ। ਤੁਹਾਨੂੰ ਤਾਂ ਅਸੀਂ ਤਸਵੀਰ ਦਿਖਾ ਰਹੇ ਹਾਂ। ਇੱਕ ਤਸਵੀਰ ਦੇ ਵਿੱਚ Karan Aujla ਆਉਂਦੇ ਹੋਏ ਨਜ਼ਰ ਆ ਰਹੇ ਨੇ, ਦੂਸਰੀ ਤਸਵੀਰ ਦੇ ਵਿੱਚ ਇੱਕ ਖਿਡਾਰੀ ਹੈ, ਇਹ ਇੰਟਰਨੈਸ਼ਨਲ ਖਿਡਾਰੀ ਹੈ ਤਰੁਣ ਸ਼ਰਮਾ ਔਰ ਇਹ ਵੀ ਖੰਨੇ ਦਾ ਹੀ ਰਹਿਣ ਵਾਲਾ ਹੈ। ਸੋ ਇੰਨੀ ਦਿਨੀ ਵਿਦੇਸ਼ ਦੇ ਵਿੱਚ ਬੈਠੇ Karan Aujla ਨੇ ਆਪਣੇ ਸ਼ਹਿਰ ਦੇ ਅੰਤਰਰਾਸ਼ਟਰੀ ਕਰਾਟੇ ਖਿਡਾਰੀ ਤਰੁਣ ਸ਼ਰਮਾ ਦਾ ਬਹੁਤ ਵੱਡਾ ਕੰਮ ਹੱਲ ਕਰ ਦਿੱਤਾ ਹੈ, ਜਿਸ ਦੇ ਨਾਲ ਤਰੁਣ ਸ਼ਰਮਾ ਜਿਹੜਾ ਹੈ ਉਹ ਧੰਨਵਾਦ ਕਰ ਰਿਹਾ Karan Aujla ਦਾ। ਦਰਅਸਲ ਅੰਤਰਰਾਸ਼ਟਰੀ ਕਰਾਟੇ ਖਿਡਾਰੀ ਤਰੁਣ ਸ਼ਰਮਾ ਦਾ ਕਰੀਬ 9 ਲੱਖ ਰੁਪਏ ਦਾ ਬੈਂਕ ਦਾ ਕਰਜ਼ਾ ਸੀ, ਜਿਹੜਾ ਕਿ Karan Aujla ਦੇ ਵੱਲੋਂ ਮੋੜਿਆ ਗਿਆ ਹੈ, ਜਿਸ ਤੋਂ ਬਾਅਦ ਇਸ ਖਿਡਾਰੀ ਨੇ ਉਸ ਦੇ ਪਰਿਵਾਰ ਨੂੰ ਆਪਣੇ ਘਰ ਦਾ ਮਾਲਕੀ ਹੱਕ ਦੁਬਾਰਾ ਦਿਲਾ ਦਿੱਤਾ ਹੈ। ਦਰਅਸਲ ਇਸ ਤੋਂ ਪਹਿਲਾਂ ਤਰੁਣ ਆਪਣਾ ਘਰ ਗਹਿਣੇ ਰੱਖ ਕੇ ਦੇਸ਼ ਦੇ ਲਈ ਖੇਡ ਰਿਹਾ ਸੀ। ਤਰੁਣ ਇੱਕ ਇੰਟਰਨੈਸ਼ਨਲ ਖਿਡਾਰੀ ਹੈ, ਕਰਾਟੇ ਖਿਡਾਰੀ ਹੈ ਔਰ ਇਸ ਦੇ ਵੱਲੋਂ ਪੂਰੇ ਦੇਸ਼ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਗਿਆ, ਮੱਲਾਂ ਮਾਰੀਆਂ ਗਈਆਂ, ਪਰ ਇਸ ਖਿਡਾਰੀ ਦੇ ਉੱਤੇ 9 ਲੱਖ ਰੁਪਏ ਦਾ ਕਰਜ਼ਾ ਸੀ, ਜਿਹੜਾ ਕਿ ਇਹਨੇ ਆਪਣੇ ਘਰ ਗਿਰਵੀ ਰੱਖ ਕੇ ਉਹ ਕਰਜ਼ਾ ਲਿਆ ਸੀ ਔਰ ਉਸ ਦੇ ਕਰਕੇ ਇਸ ਦਾ ਘਰ ਜਿਹੜਾ ਸੀ ਉਹ ਗਿਰਵੀ ਰੱਖਿਆ ਹੋਇਆ ਸੀ। ਪਰ ਤਰੁਣ ਸ਼ਰਮਾ ਨੇ ਕਈ ਸਾਲਾਂ ਤੋਂ ਵਿਦੇਸ਼ੀ ਧਰਤੀ ਤੇ ਖੇਡਣ ਦੇ ਲਈ ਆਪਣਾ ਘਰ ਕਰੀਬ 12 ਲੱਖ ਰੁਪਏ ਦੇ ਵਿੱਚ ਗਹਿਣੇ ਰੱਖਿਆ ਸੀ ਤੋਂ ਬੈਂਕ ਤੋਂ ਕਰਜ਼ਾ ਲਿਆ ਹੋਇਆ ਸੀ। ਇਸ ਤੋਂ ਬਾਅਦ ਤਰੁਣ ਸ਼ਰਮਾ ਨੇ ਕਈ ਦੇਸ਼ਾਂ ਦੇ ਵਿੱਚ ਭਾਰਤ ਦਾ ਨਾਮ ਵੀ ਰੌਸ਼ਨ ਕੀਤਾ, ਪਰ ਕਿਸੇ ਵੀ ਤਰ੍ਹਾਂ ਦੀ ਇਸ ਦੀ ਮਦਦ ਜਿਹੜੀ ਸੀ ਉਹ ਨਹੀਂ ਹੋ ਰਹੀ ਸੀ ਔਰ ਜਿਸ ਕਾਰਨ ਉਹ ਕਰਜ਼ਾ ਨਹੀਂ ਮੁੜ ਸਕਿਆ। ਸੋਸ਼ਲ ਮੀਡੀਆ ਰਾਹੀਂ ਸੁਰਖੀਆਂ ਦੇ ਵਿੱਚ ਆਏ ਤਰੁਣ ਦੀ ਆਰਥਿਕ ਹਾਲਤ ਨੂੰ ਦੇਖਦਿਆਂ ਕੁਝ NRI ਵੀਰਾਂ ਨੇ ਉਸ ਦੀ ਮਦਦ ਕੀਤੀ ਸੀ, ਜਿਸ ਕਾਰਨ ਕਰੀਬ 3 ਲੱਖ ਰੁਪਏ ਦਾ ਕਰਜ਼ਾ ਵਾਪਸ ਹੋ ਗਿਆ ਸੀ। ਕੁਝ ਸਮਾਂ ਪਹਿਲਾਂ Karan Aujla ਨੇ ਇਸ ਖਿਡਾਰੀ ਦੀ ਮਦਦ ਕਰਦਿਆਂ ਕਰੀਬ 9 ਲੱਖ ਰੁਪਏ ਦਾ ਕਰਜ਼ਾ ਮੋੜ ਦਿੱਤਾ ਹੈ। ਇਸ ਤੋਂ ਬਾਅਦ Karan Aujla ਤੋਂ ਕਰਜ਼ਾ ਵਾਪਸ ਕਰਨ ਤੋਂ ਬਾਅਦ Karan Aujla ਨੇ ਜਦੋਂ ਇਸ ਦਾ ਕਰਜ਼ਾ ਵਾਪਸ ਕੀਤਾ ਤਾਂ ਤਰੁਣ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤੀ, ਜਿਸ ਦੇ ਵਿੱਚ ਇਸ ਗੱਲ ਦੀ ਉਹਨਾਂ ਨੇ ਪੁਸ਼ਟੀ ਕੀਤੀ ਕਿ Karan Aujla ਨੇ ਉਸ ਦਾ ਕਰੀਬ 9 ਲੱਖ ਰੁਪਏ ਦਾ ਕਰਜ਼ਾ ਬੈਂਕ ਨੂੰ ਮੋੜ ਦਿੱਤਾ ਹੈ। ਹੁਣ ਉਸ ਦਾ ਘਰ ਮੁਕਤ ਹੋ ਗਿਆ ਹੈ। ਇਸ ਦੇ ਲਈ ਤਰੁਣ ਨੇ Karan Aujla ਦਾ ਧੰਨਵਾਦ ਕੀਤਾ। ਮਦਦ ਕਰਨ ਵਾਲੇ NRI ਵੀਰਾਂ ਦਾ ਵੀ ਤਰੁਣ ਨੇ ਧੰਨਵਾਦ ਕੀਤਾ। ਕਈ ਵਾਰ ਬਹੁਤ ਸਾਰੀਆਂ ਉਹਨੂੰ ਨਮੋਸ਼ੀਆਂ ਦਾ ਸਾਹਮਣਾ ਕਰਨਾ ਪਿਆ। ਇੰਟਰਨੈਸ਼ਨਲ ਖਿਡਾਰੀ ਹੈ, ਬਹੁਤ ਨਾਮ ਹੈ ਔਰ Karan Aujla ਵੀ ਤੁਹਾਨੂੰ ਦੱਸ ਦਈਏ ਕਿ ਖੰਨੇ ਦੇ ਨਾਲ ਦੇ ਪਿੰਡ ਦੇ ਰਹਿਣ ਵਾਲੇ ਨੇ। ਸੋ ਇਸ ਕਰਕੇ ਉਹਨਾਂ ਦੇ ਵੱਲੋਂ ਆਪਣੇ ਪਿੰਡ ਦਾ, ਖੰਨੇ ਦੇ ਨਾਲ ਇੱਕ ਪਿੰਡ ਲੱਗਦਾ ਹੈ ਘੁਰਾਲਾ, Karan Aujla ਉੱਥੇ ਦੇ ਰਹਿਣ ਵਾਲੇ ਨੇ। ਹਾਲਾਂਕਿ ਇਹ ਬਾਅਦ ਦੇ ਵਿੱਚ ਜਦੋਂ ਗਾਇਕੀ ਦੇ ਵਿੱਚ ਜਾਂਦੇ ਨੇ ਤਾਂ ਬਹੁਤ ਵੱਡਾ ਨਾਮ ਹੋ ਜਾਂਦਾ ਔਰ ਵਿਦੇਸ਼ ਦੇ ਵਿੱਚ ਸੈੱਟ ਹੋ ਜਾਂਦੇ ਨੇ, ਪਰ ਇਹਨਾਂ ਦਾ ਜਿਹੜਾ ਜੱਦੀ ਪਿੰਡ ਹੈ ਉਹ ਪਿੰਡ ਹੈ ਘੁਰਾਲਾ। ਸੋ ਘੁਰਾਲਾ ਦੇ ਰਹਿਣ ਵਾਲੇ ਨੇ Karan Aujla, ਪਰ Karan Aujla ਦੇ ਵੱਲੋਂ ਵੱਡੀ ਦਰਿਆਦਿਲੀ ਦਿਖਾਈ ਗਈ ਹੈ। ਪਿਛਲੇ ਕੁਝ ਦਿਨ ਪਹਿਲਾਂ ਵੀ ਉਹਨਾਂ ਦੀ ਇੱਕ ਕਾਰ ਦੀ ਸ਼ੂਟਿੰਗ ਦੇ ਦੌਰਾਨ ਉਹਨਾਂ ਦੀ ਕਾਰ ਜਿਹੜੀ ਸੀਗੀ ਉਹ ਪਲਟ ਗਈ ਸੀ, ਜਿਸ ਦੇ ਨਾਲ ਦੁਰਘਟਨਾ ਹੋ ਗਈ ਸੀ। ਪਰ Karan Aujla ਉਸ ਦੇ ਵਿੱਚ ਬਾਲ-ਬਾਲ ਬਚ ਗਏ ਸੀ ਔਰ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਜਿਹੜਾ ਬਚ ਗਿਆ ਮੈਂ ਔਰ ਮੇਰੇ ਰੱਬ ਦੀ ਦੁਆ ਹੈ ਇਹ। ਔਰ ਬਹੁਤ ਵੱਡੀ ਇੱਕ ਐਸੀ ਖਬਰ ਵੀ ਸਾਹਮਣੇ ਆਈ ਹੈ ਹੁਣ ਕਿ ਜਿਸ ਦੇ ਵਿੱਚ ਇੱਕ ਵੱਡੀ ਦਰਿਆਦਿਲੀ ਦਿਖਾਉਂਦੇ ਹੋਏ Karan Aujla ਨੇ ਆਪਣੇ ਹੀ ਸ਼ਹਿਰ ਦੇ ਇੱਕ ਖਿਡਾਰੀ, ਜਿਹੜਾ ਕਿ ਇੰਟਰਨੈਸ਼ਨਲ ਕਰਾਟੇ ਖਿਡਾਰੀ ਤਰੁਣ ਸ਼ਰਮਾ ਦਾ ਜਿਹੜਾ ਉਹਦੇ ਉੱਪਰ ਕਰਜ਼ਾ ਸੀ, ਉਹ ਕਰਜ਼ਾ ਚੁਕਵਾ ਦਿੱਤਾ, ਜਿਸ ਦੇ ਨਾਲ ਹੁਣ ਤਰੁਣ ਦਾ ਜਿਹੜਾ ਘਰ ਹੈ ਉਸ ਨੂੰ ਵਾਪਸ ਮਿਲ ਗਿਆ ਹੈ ਔਰ ਜਿਸ ਦੇ ਨਾਲ ਪਰਿਵਾਰ ਬਹੁਤ ਖੁਸ਼ ਹੈ। ਤਰੁਣ ਸ਼ਰਮਾ ਪੈਰਾ ਕਰਾਟੇ ਖਿਡਾਰੀ ਹੈ, ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ। ਉਹ ਆਪਣੇ ਪਿਤਾ ਦੇ ਨਾਲ ਸਬਜ਼ੀ ਦੀ ਦੁਕਾਨ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਉਸ ਦੇ ਪਿਤਾ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਹੈ, ਪਰ ਹੁਣ ਉਹ ਖੁਦ ਰੇਹੜੀ ਲਾਉਂਦਾ ਹੈ ਤੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਕਈ ਵਾਰ ਦੇਸ਼ ਤੇ ਸੂਬੇ ਦਾ ਨਾਮ ਰੌਸ਼ਨ ਕਰ ਚੁੱਕਾ ਹੈ, ਜਿਸ ਨੇ ਲੰਬੇ ਸਮੇਂ ਤੋਂ ਸਰਕਾਰ ਕੋਲ ਬਹੁਤ ਅਪੀਲਾਂ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਉਹ ਅਪੀਲਾਂ ਕਰਦੇ ਰਹੇ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਉਸ ਨੂੰ ਜਦੋਂ ਮਦਦ ਨਹੀਂ ਮਿਲਦੀ ਹੈ ਤੇ ਆਪਣੀ ਖੇਡ ਦੇ ਸ਼ੌਂਕ ਨੂੰ ਪੂਰਾ ਕਰਨ ਦੇ ਲਈ ਤਰੁਣ ਨੇ ਆਪਣਾ ਘਰ ਗਿਰਵੀ ਰੱਖ ਦਿੱਤਾ ਸੀ ਔਰ ਦੇਸ਼ ਦੇ ਲਈ ਉਹ ਖੇਡਿਆ। ਸੋ ਐਸੇ ਖਿਡਾਰੀਆਂ ਦਾ ਸਨਮਾਨ ਜਿਹੜਾ ਹੈ ਉਹ ਦੇਸ਼ ਨੂੰ ਜ਼ਰੂਰ ਕਰਨਾ ਚਾਹੀਦਾ, ਦੇਸ਼ ਦੇ ਲੋਕਾਂ ਨੂੰ ਜ਼ਰੂਰ ਕਰਨਾ ਚਾਹੀਦਾ। ਸਿਰਫ ਸਾਡਾ ਜਿਹੜਾ ਧਿਆਨ ਹੈ ਉਹ ਕ੍ਰਿਕਟ ਵਰਗੇ ਖੇਡ ਤੇ ਨਹੀਂ ਹੋਣਾ ਚਾਹੀਦਾ ਕਿ ਜਿੱਥੇ ਜਦੋਂ ਦੇਸ਼ ਦਾ ਨਾਮ ਰੌਸ਼ਨ ਹੁੰਦਾ ਹੈ, ਖਿਡਾਰੀ ਵਰਲਡ ਕੱਪ ਜਿੱਤ ਕੇ ਲੈ ਕੇ ਆਉਂਦੇ ਨੇ ਤੇ ਅਸੀਂ 125-25 ਕਰੋੜ ਰੁਪਏ ਤੱਕ ਦਾ ਇਨਾਮ ਦੇ ਦਿੰਦੇ ਹਾਂ। ਪਰ ਇੱਕ ਪਾਸੇ ਐਸੇ ਖਿਡਾਰੀ ਵੀ ਮੌਜੂਦ ਨੇ ਜਿਹੜੇ ਖਿਡਾਰੀਆਂ ਦੇ ਵੱਲੋਂ ਦੇਸ਼ ਦਾ ਨਾਮ ਰੌਸ਼ਨ ਜ਼ਰੂਰ ਕੀਤਾ ਜਾਂਦਾ ਹੈ, ਪਰ ਉਹਨਾਂ ਖਿਡਾਰੀਆਂ ਦੇ ਉੱਪਰ ਸ਼ਾਇਦ ਉਸ ਤਰੀਕੇ ਦੀ ਨਜ਼ਰ ਸਰਕਾਰਾਂ ਦੀ ਨਹੀਂ ਪੈ ਪਾਉਂਦੀ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਉਹਨਾਂ ਦਾ ਬਣਦਾ ਸਨਮਾਨ ਜਿਹੜਾ ਹੈ, ਜਿਹੜੀਆਂ ਚੀਜ਼ਾਂ ਉਹਨਾਂ ਨੂੰ ਉਪਲਬਧ ਕਰਵਾਈਆਂ ਜਾਣੀਆਂ ਚਾਹੀਦੀਆਂ, ਉਹ ਨਹੀਂ ਪਹੁੰਚਦੀਆਂ। ਸੋ ਇਹਨਾਂ ਚੀਜ਼ਾਂ ਦਾ ਵੀ ਸਰਕਾਰਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਐਸੇ ਖਿਡਾਰੀਆਂ ਨੂੰ ਪ੍ਰੋਤਸਾਹਿਤ ਕੀਤਾ ਜਾਵੇ, ਉਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ ਤਾਂ ਕਿ ਉਹ ਦੇਸ਼ ਦੇ ਲਈ ਹੋਰ ਵਧੀਆ ਤੇ ਸੁਚੱਜੇ ਢੰਗ ਦੇ ਨਾਲ ਤਿਆਰੀ ਕਰਕੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ। ਹਾਲਾਂਕਿ ਭਾਰਤ ਨੇ ਪਿਛਲੇ ਬਹੁਤ ਕੁਝ ਸਮੇਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ। ਉਹ ਹਰੇਕ ਖੇਤਰ ਦੇ ਵਿੱਚ, ਹਰੇਕ ਸਪੋਰਟਸ ਦੇ ਵਿੱਚ, ਹਰੇਕ ਸਪੋਰਟਸ ਦੀ ਗੇਮ ਦੇ ਵਿੱਚ। ਤੇ ਚਾਹੀਦਾ ਹੈ ਕਿ ਸਰਕਾਰਾਂ ਨੂੰ ਕਿ ਇਹਨਾਂ ਚੀਜ਼ਾਂ ਨੂੰ, ਇਹਨਾਂ ਲੋਕਾਂ ਨੂੰ ਵੀ ਸਾਂਭ ਸੰਭਾਲ ਕੇ ਰੱਖਿਆ ਜਾਏ। ਸਿਰਫ ਕ੍ਰਿਕਟ ਤੱਕ ਹੀ ਇਸ ਦੇਸ਼ ਨੂੰ ਸੀਮਤ ਨਾ ਰੱਖਿਆ ਜਾਏ। ਬਾਕੀ ਖੇਡਾਂ ਦੇ ਵਿੱਚ ਵੀ ਜਿਹੜੇ ਖਿਡਾਰੀ ਨੇ, ਜਿਨ੍ਹਾਂ ਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਉਹ ਚੀਜ਼ਾਂ ਮੁਹੱਈਆ ਕਰਵਾਈਆਂ ਜਾਣੀਆਂ ਚਾਹੀਦੀਆਂ ਨੇ। ਪਿਛਲੇ ਕੁਝ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਇਸ ਦੇ ਲਈ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਖਿਡਾਰੀਆਂ ਨੂੰ ਪ੍ਰੋਤਸਾਹਿਤ ਕੀਤਾ ਜਾ ਰਿਹਾ। ਜਿਹੜੇ ਖਿਡਾਰੀ ਪੰਜਾਬ ਦਾ ਨਾਮ, ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਨੇ, ਉਹਨਾਂ ਨੂੰ, ਪੰਜਾਬ ਦੇ ਖਿਡਾਰੀਆਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਸੋ ਐਸੇ ਖਿਡਾਰੀਆਂ ਦੇ ਉੱਤੇ ਵੀ ਸਰਕਾਰਾਂ ਦੀਆਂ ਨਜ਼ਰਾਂ ਹੋਣੀਆਂ ਚਾਹੀਦੀਆਂ ਨੇ ਜਿਹੜੇ ਮਾਲੀ ਤੌਰ ਦੇ ਉੱਤੇ ਬਹੁਤ ਮਾੜੀ ਕੰਡੀਸ਼ਨ ਦੇ ਵਿੱਚੋਂ ਨਿਕਲ ਰਹੇ ਨੇ, ਤਾਂ ਕਿ ਜਿਹੜੇ ਹੋਰ ਯੰਗਸਟਰ ਨੇ ਉਹਨਾਂ ਨੂੰ ਵੀ ਇੱਕ ਹੌਸਲਾ ਮਿਲੇ ਕਿ ਹਾਂ, ਸਰਕਾਰਾਂ ਸਾਡੇ ਨਾਲ ਮਦਦ ਕਰ ਰਹੀਆਂ ਨੇ। ਔਰ ਸਰਕਾਰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਕੁਝ ਸਮੇਂ ਦੇ ਵਿੱਚ ਖਿਡਾਰੀਆਂ ਨੂੰ ਇਨਾਮੀ ਰਾਸ਼ੀਆਂ ਵੰਡੀਆਂ ਗਈਆਂ ਔਰ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਰਿਹਾ ਕਿ ਤੁਸੀਂ ਖੇਡਾਂ ਦੇ ਵੱਲ ਪ੍ਰੇਰਿਤ ਹੋਵੋ, ਨਸ਼ੇ ਦੇ ਖਿਲਾਫ ਜਿਹੜੀ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਅਸੀਂ dainiksavera ਦੇ ਮਾਧਿਅਮ ਦੇ ਨਾਲ ਬਹੁਤ ਸਾਰੀਆਂ ਐਸੀਆਂ ਖਬਰਾਂ ਨਸ਼ਰ ਕਰਦੇ ਹਾਂ, ਜਿਸ ਦੇ ਵਿੱਚ punjab ਪੁਲਿਸ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਅਲੱਗ-ਅਲੱਗ ਥਾਵਾਂ ਦੇ ਉੱਪਰ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਟੂਰਨਾਮੈਂਟ ਕਰਵਾ ਰਹੀ ਹੈ। ਸਪੋਰਟਸ ਟੂਰਨਾਮੈਂਟ ਹੋ ਰਹੇ ਨੇ, ਜਿਸ ਦੇ ਵਿੱਚ ਕ੍ਰਿਕਟ ਦੇ ਟੂਰਨਾਮੈਂਟ ਹੋ ਰਹੇ ਨੇ, ਫੁੱਟਬਾਲ ਦੇ ਟੂਰਨਾਮੈਂਟ ਹੋ ਰਹੇ ਨੇ ਜਾਂ ਫਿਰ ਹੋਰ ਬਹੁਤ ਸਾਰੇ ਬਾਸਕਟਬਾਲ ਦੇ ਟੂਰਨਾਮੈਂਟ punjab ਪੁਲਿਸ ਦੇ ਵੱਲੋਂ ਕਰਵਾਏ ਜਾ ਰਹੇ ਨੇ, ਤਾਂ ਕਿ ਖਿਡਾਰੀ ਜਿਹੜੇ ਨੇ ਉਹ ਉਤਸ਼ਾਹਿਤ ਹੋਣ, ਖੇਡਾਂ ਦੇ ਵੱਲ ਪ੍ਰੇਰਿਤ ਹੋਣ, ਨਸ਼ਿਆਂ ਤੋਂ ਦੂਰ ਰਹਿਣ। ਔਰ ਇਹ ਇੱਕ ਚੰਗੀ ਗੱਲ ਹੈ, ਪਰ ਕੁਝ ਐਸੇ ਖਿਡਾਰੀ ਵੀ ਨੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਖੇਡਦੇ ਰਹੇ ਨੇ, ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਉਹਨਾਂ ਖਿਡਾਰੀਆਂ ਦੇ ਲਈ ਵੀ ਕੋਈ ਐਸੀ ਵਿਉਂਤਬੰਦੀ, ਕੋਈ ਐਸਾ ਸਿਸਟਮ ਤਿਆਰ ਕੀਤਾ ਜਾਵੇ ਕਿ ਇਹਨਾਂ ਖਿਡਾਰੀਆਂ ਦੇ ਉੱਤੇ ਵੀ ਪ੍ਰੋਪਰ ਜਿਹੜਾ ਸਾਡਾ ਵਿਭਾਗ ਹੈ ਉਹਦੇ ਵੱਲੋਂ ਨਜ਼ਰ ਰੱਖੀ ਜਾਏ ਔਰ ਇਹਨਾਂ ਦੀ ਸਮੇਂ-ਸਮੇਂ ਦੇ ਉੱਤੇ ਬਣਦੀ ਜਿਹੜੀ ਮਦਦ ਹੈ, ਸੁਭਾਵਿਕ ਮਦਦ ਹੈ ਜਿਹੜੀ, ਉਹ ਜ਼ਰੂਰ ਕੀਤੀ ਜਾਣੀ ਹੈ। ਪਰ Karan Aujla ਦੇ ਵੱਲੋਂ ਇੱਕ ਵਧੀਆ ਕੰਮ ਕੀਤਾ ਗਿਆ, ਜਿਸ ਦੇ ਵਿੱਚ ਇਸ ਖਿਡਾਰੀ ਦਾ 9 ਲੱਖ ਰੁਪਏ ਦਾ ਕਰਜ਼ਾ ਦੇ ਕੇ ਇਸ ਦਾ ਜਿਹੜਾ ਘਰ ਹੈ, ਇਸ ਦੀ ਮਾਲਕੀ ਹੈ, ਉਹ ਘਰ ਦੀ ਵਾਪਸ ਦਿਲਵਾ ਦਿੱਤੀ ਗਈ।